ਜਿਹੜੀ ਆਪਣੀ ਵਿਚਾਰ ਧਿਆਨ ਉੱਤੇ ਚੱਲ ਰਹੀ ਆ, ਆਪਾਂ ਚੌਥੇ ਧਿਆਨ ਉੱਤੇ ਗੱਲ ਕਰ ਰਹੇ ਹਾਂ। ਚੌਥਾ ਧਿਆਨ ਹੁੰਦਾ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਤੋ ਮਹਾਰਾਜ ਨੇ ਬਚਨ ਕੀਤਾ ਕਿ ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸਵਾਨ। ਕੁਝ ਵਿਖਾਵੇ ਦੇ ਮਾਤਰ ਧਿਆਨ ਹੁੰਦੇ ਨੇ, ਕਈਆਂ ਕੋਲ ਵਿਖਾਵੇ ਮਾਤਰ ਗਿਆਨ ਹੁੰਦਾ ਏ। ਜੋ ਕਹਿੰਦੇ ਉਹ ਆਪ ਨਹੀਂ ਕਮਾਉਂਦੇ, ਜਿਸ ਧਿਆਨ ਦੀ ਵਿਆਖਿਆ ਕਰਦੇ ਉਸ ਧਿਆਨ ਦਾ ਆਪ ਨੂੰ ਕੋਈ ਪਤਾ ਹੀ ਨਹੀਂ ਹੁੰਦਾ। ਜਿੱਦਾਂ ਰੌਲੀ ਪਾਈ ਜਾਂਦੇ ਵੀ ਇਹ ਚਾਰ ਤਰ੍ਹਾਂ ਦੀਆਂ ਸੁੰਨਾਂ ਹੁੰਦੀਆਂ। ਲੈ ਦੱਸ। ਖੈਰ, ਇਹ ਜਿਹੜਾ ਮਹਾਰਾਜ ਨੇ ਬਚਨ ਕੀਤਾ ਕਿ ਸਦ ਧਿਆਨੀ ਜਿਸ ਗੁਰੇ ਰੰਗ, ਕਹਿਣ ਲੱਗੇ ਜਿਹਨੂੰ ਗੁਰੂ ਦਾ ਪ੍ਰੇਮ ਮਿਲ ਗਿਆ ਨਾ, ਜਿਹੜਾ ਆਪਣੇ ਗੁਰੂ ਦੇ ਰੰਗ ਵਿੱਚ ਰੰਗਿਆ ਗਿਆ, ਜਿੱਦਾਂ ਭਾਈ ਸਾਲੋ ਜੀ, ਬਹਿਲੋ ਜੀ, ਭਾਈ ਮੰਝ ਜੀ, ਬਾਬਾ ਬੁੱਢਾ ਸਾਹਿਬ ਜੀ, ਪੂਰਨ ਬ੍ਰਹਮ ਗਿਆਨੀ, ਜਿਹੜੇ ਇਹ ਗੁਰੂ ਦੇ ਰੰਗ ਵਿੱਚ ਰਤੇ ਗਏ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਦ ਧਿਆਨੀ ਜਿਸ ਗੁਰੇ ਰੰਗ, ਜਿਨ੍ਹਾਂ ਨੂੰ ਗੁਰੂ ਦਾ ਪਿਆਰ ਪੂਰੇ ਲੱਗ ਗਿਆ ਤੇ ਉਹਨਾਂ ਦੀ ਅਵਸਥਾ ਹੁੰਦੀ ਆ ਵੀ ਦੀਸੇ ਸਭ ਮਹਿ ਸਭ ਤੇ ਰਹਤੇ। ਉੱਥੇ ਜਾ ਕੇ ਨਿਰਲੇਪ ਅਵਸਥਾ ਹੁੰਦੀ ਆ ਬ੍ਰਹਮ ਗਿਆਨ ਤੇ ਜਾ ਕੇ। ਇਹ ਪਹਿਲੋਂ ਹੀ ਤੁਕਾਂ ਪੜ੍ਹੀ ਜਾਣਗੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੀਸ਼ਾਨ। ਫਸੇ ਹੁੰਦੇ ਚਿੱਕੜ ਵਿੱਚ, ਸਿਰ 'ਚ ਵੀ ਚਿੱਕੜ ਪਿਆ ਹੁੰਦਾ ਤੇ ਤੁਕ ਪੜ੍ਹੀ ਜਾਂਦੇ ਨੇ। ਇੱਦਾਂ ਨਿਰਲੇਪ ਰਹਿਣਾ ਚਾਹੀਦਾ। ਇਹ ਇੱਥੇ ਪਹਿਲੀਆਂ ਤਿੰਨ ਅਵਸਥਾ 'ਚ ਕੋਈ ਨਿਰਲੇਪ ਨਹੀਂ ਰਹਿੰਦਾ। ਇਹ ਗੱਲਾਂ ਨੇ। ਨਿਰਲੇਪਤਾ ਗੁਰੂ ਅਰਜਨ ਸਾਹਿਬ ਕਹਿੰਦੇ ਦੀਸੇ ਸਭ ਮਹਿ ਸਭ ਤੇ ਰਹਤੇ, ਉਹ ਹੁੰਦੇ ਸਭ ਵਿੱਚ ਨੇ, ਸਭ ਤੋਂ ਮੁਕਤ ਹੋਏ ਹੁੰਦੇ ਨੇ। ਤੇ ਕਿੱਦਾਂ ਮੁਕਤ ਹੋਏ ਹੁੰਦੇ ਨੇ? ਪਾਰਬ੍ਰਹਮ ਕਾ ਉਇ ਧਿਆਨ ਧਰਤੇ। ਉਹਨਾਂ ਦੇ ਧਿਆਨ ਵਿੱਚ ਹੁਣ ਪਾਰ ਬ੍ਰਹਮ ਹੈ। ਭਾਈ ਕਨ੍ਹਈਏ ਜੀ ਵਾਂਗੂ, ਕਨ੍ਹਈਆ ਜੀ ਵਾਂਗੂ ਉਹਨਾਂ ਦੇ ਧਿਆਨ ਵਿੱਚ ਕੋਈ ਮਾਂ ਪਿਓ, ਭੈਣ ਭਰਾ, ਦੌਲਤ, ਸੰਸਾਰ ਨਹੀਂ ਹੈ। ਉਹਨਾਂ ਦੇ ਧਿਆਨ ਵਿੱਚ ਪਾਰ ਬ੍ਰਹਮ ਹੈ। ਜਿਹੜੇ ਕਹਿੰਦੇ ਨਾ ਵੀ ਇਹ ਸੰਸਾਰ ਝੂਠਾ ਵਾ, ਤੇ ਇਹ ਵੀ ਬਾਣੀ ਕਹਿੰਦੀ ਹੈ ਵੀ ਇਹ ਜੱਗ ਸੱਚੇ ਕੀ ਹੈ ਕੋਠੜੀ। ਇਹ ਉੱਥੇ ਜਾ ਕੇ ਪਤਾ ਲੱਗਦਾ ਵੀ ਇਹ ਝੂਠਾ ਵੀ ਸੱਚਾ ਵਾ।
ਤੇ ਉਹ ਥੱਲੜੀਆਂ ਅਵਸਥਾ 'ਚ ਸਭ ਕੁਝ ਝੂਠ ਹੀ ਝੂਠ ਮਹਿਸੂਸ ਹੁੰਦਾ ਹੈ। ਪਰ ਗੁਰੂ ਅੰਗਦ ਸਾਹਿਬ ਕਹਿੰਦੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉੱਥੇ ਜਿਹੜਾ ਝੂਠ ਭਾਸ ਰਿਹਾ ਸੀ, ਉਹ ਵੀ ਸੱਚ ਲੱਗਦਾ ਹੈ ਵੀ ਸੱਚ ਦਾ ਹੀ ਪਸਾਰਾ ਇਹ ਤਾਂ, ਇਹ ਤੇ ਉਸੇ ਦਾ ਹੀ ਸਾਰਾ ਪਸਾਰਾ ਵਾ। ਪਾਰਬ੍ਰਹਮ ਕਾ ਉਇ ਧਿਆਨ ਧਰਤੇ, ਜਿਹੜੇ ਧਿਆਨ ਧਰਦੇ ਨੇ, ਜਿਹਦੇ ਬਾਰੇ ਗੁਰੂ ਅੰਗਦ ਸਾਹਿਬ ਦੇ ਬਾਰੇ ਲਿਖਿਆ ਵੀ ਨੇੜੇ ਦਿਸੇ ਮਾਤ ਲੋਕ, ਤੁਝ ਸੁਝੇ ਦੂਰ। ਬੜੀ ਦੂਰ ਉੱਥੇ ਬੰਦਾ ਵਸਦਾ ਹੈ, ਨੇੜੇ ਦਿਸੇ ਮਾਤ ਲੋਕ, ਬੈਠਾ ਮਾਤ ਲੋਕ ਵਿੱਚ ਹੁੰਦਾ ਹੈ, ਪਰਿਵਾਰ ਵਿੱਚ ਹੀ ਹੁੰਦਾ ਹੈ, ਪਰ ਬਹੁਤ ਦੂਰ ਗਿਆ ਹੁੰਦਾ ਹੈ ਉਹ। ਨੇੜੇ ਦਿਸੇ ਮਾਤ ਲੋਕ, ਇਹ ਮਾਤ ਲੋਕ ਹੈ ਜਿੱਥੇ ਆਪਾਂ ਬੈਠੇ ਹਾਂ। ਇੱਥੇ ਭੈਣ ਭਰਾ, ਰਿਸ਼ਤੇਦਾਰ, ਯਾਰ ਬੇਲੀ, ਸੰਸਾਰ, ਕੁਟੰਬ, ਸਭ ਕੁਛ ਇੱਥੇ ਹੀ ਦਿਖਦਾ ਹੈ ਉਹ, ਪਰ ਉਹਨਾਂ ਦੀ ਸੁਰਤ ਬੜੀ ਦੂਰ ਗਈ ਹੁੰਦੀ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਬਾਬਲ ਦਿੱਤੜੀ ਦੂਰ। ਬਾਬਲ ਨੇ, ਗੁਰੂ ਨੇ ਸੁਰਤ ਨੂੰ ਬੜੀ ਦੂਰ ਭੇਜ ਦਿੱਤਾ। ਨਾ ਆਵੇ ਘਰ ਪੇਹੀਏ। ਜਿਹੜਾ ਬ੍ਰਹਮ ਧਿਆਨ 'ਚ ਚਲ ਗਿਆ ਨਾ, ਮੁੜ ਕੇ ਸੰਸਾਰ ਨਾਲ ਨਹੀਂ ਜੁੜਿਆ। ਨਾ, ਨਾ, ਨਾ। ਉਹ ਸੰਸਾਰ ਤੋਂ ਖਤਮ, ਉਹਦੇ ਵਾਸਤੇ ਸੰਸਾਰ ਖਤਮ ਹੋ ਗਿਆ ਹੈ, ਉਹ ਮੁਕਤ ਹੋ ਗਿਆ ਹੈ। ਹਾਂਜੀ, ਬਾਬਲ ਦਿੱਤੜੀ ਦੂਰ, ਨਾ ਘਰ ਆਵੇ ਪੇਹੀਏ ਬਲਰਾਮ ਜੀ। ਉਹ ਮੁੜ ਕੇ ਉਹ ਪੇਕੇ ਘਰ 'ਚ ਨਹੀਂ ਆਉਂਦੀ। ਆਪਾਂ ਕਬੀਰ ਸਾਹਿਬ ਦਾ ਸ਼ਲੋਕ ਹੁਣ ਵਿਆਖਿਆ ਕਰੀਏ, ਜਿਹਦੇ ਰਾਹੀਂ ਥੋੜ੍ਹਾ ਜਿਹਾ ਕੋਈ ਖੁਲਾਸਾ ਹੋ ਜਾਊਗਾ। ਕਬੀਰ ਸਾਹਿਬ ਕਹਿੰਦੇ, ਕਬੀਰ ਗੰਗ ਜਮਨ ਕੇ ਅੰਤਰੇ ਸੁਨ ਸਹਿਜ ਕੇ ਘਾਟ, ਤਹਾਂ ਕਬੀਰੇ ਮਠ ਕੀਆ। ਮੈਂ ਉੱਥੇ ਆਪਣਾ ਮਠ ਕੀਤਾ ਹੋਇਆ। ਮਠ ਮਾਇਨੇ ਜਿਹਦੇ 'ਚ ਕੋਈ ਰਹਿੰਦਾ ਹੋਵੇ ਨਾ ਜੋਗੀ, ਉਸ ਨੂੰ ਮਠ ਬੋਲਿਆ ਜਾਂਦਾ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਾਮ ਕ੍ਰੋਧ ਫੂਟੇ ਬਿਖ ਮਾਟ। ਮਾਟ ਮਾਇਨੇ ਘੜੇ, ਮਾਟ ਮਾਇਨੇ ਜਿੱਥੇ ਜੋਗੀ ਗੁਫਾ 'ਚ ਵੜ ਜਾਂਦਾ, ਉਹਨੂੰ ਮੱਟ ਬੋਲਿਆ ਜਾਂਦਾ। ਗੁਫਾ ਜੋਗੀਆਂ ਦੀ ਨੂੰ, ਘੜਿਆਂ 'ਚ ਵੜ ਜਾਂਦੇ ਸੀ ਜੋਗੀ। ਮਹਾਰਾਜ ਕਹਿੰਦੇ ਆ, ਫਿਰ ਕਬੀਰ ਸਾਹਿਬ ਕਹਿੰਦੇ, ਮੈਂ ਵੀ ਉੱਥੇ ਹੀ ਵਸਦਾ ਵਾਂ। ਕਬੀਰ ਗੰਗ ਜਮਨ ਕੇ ਅੰਤਰੇ, ਜਿੱਥੇ ਬੜੀ ਪਵਿੱਤਰਤਾ ਹੈ। ਗੰਗਾ ਮਾਨੇ ਬੜੀ ਪਵਿੱਤਰਤਾ ਹੈ ਜਿੱਥੇ, ਜਿੱਥੇ ਜਮਨਾ ਹੈ।
ਜਿੱਥੇ ਦੋਵੇਂ ਰਲਦੀਆਂ ਹੈ ਨਾ, ਗੰਗ ਤੇ ਜਮਨਾ, ਉੱਥੇ ਬੜੀ ਪਵਿੱਤਰਤਾ ਜਗ੍ਹਾ ਮੰਨੀ ਜਾਂਦੀ, ਉਹਦੇ ਪਿੱਛੇ ਘਾਟ ਵਾ ਇੱਕ। ਕਬੀਰ ਸਾਹਿਬ ਕਹਿੰਦੇ ਜਿੱਥੇ ਫਿਰ ਅਸੀਂ ਰਹਿੰਦੇ ਹਾਂ, ਗੰਗ ਜਨਮ ਕੇ ਅੰਤਰੇ, ਸਹਿਜ ਸੁੰਨ ਕੇ ਘਾਟ, ਉਹ ਸਹਿਜ ਦਾ ਘਾਟ ਵਾ। ਉੱਥੇ ਆਵਾਜ਼ਾਂ ਨਹੀਂ, ਉੱਥੇ ਚਿੱਤ ਦੇ ਵਿੱਚ ਕੋਈ ਰੌਲੀ ਨਾਂ ਦੀ ਚੀਜ਼ ਨਹੀਂ ਹੈ। ਸਹਿਜ ਸੁੰਨ, ਸੁੰਨ ਮਾਅਨੇ ਜਿੱਥੇ ਕੱਖ ਵੀ ਨਹੀਂ ਹੈ। ਹਾਂ, ਸਹਿਜ ਸੁੰਨ ਕੇ ਘਾਟ, ਘਾਟ ਜਗ੍ਹਾ ਨੂੰ ਬੋਲਿਆ ਜਾਂਦਾ ਹੈ। ਤਹਾਂ ਕਬੀਰੇ ਮਟ ਕੀਆ, ਮਟ ਮਾਅਨੇ ਮੈਂ ਉੱਥੇ ਰਹਿੰਦਾ ਵਾਂ। ਕਾਮ ਕ੍ਰੋਧ ਫੂਟੇ ਬਿਖ ਮਾਟ, ਬੰਦੇ ਦੇ ਅੰਦਰ ਇੱਕ ਕ੍ਰੋਧ ਦਾ ਘੜਾ ਵਾ, ਇੱਕ ਵਾਸ਼ਨਾ ਦਾ ਭਰਿਆ ਘੜਾ ਵਾ। ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਰੱਬ ਦਾ ਸਿਮਰਨ ਕੀਤਾ ਤੇ ਰੱਬ ਦੇ ਸਿਮਰਨ ਨੇ ਪਹਿਲਾਂ ਇਹ ਦੋਵੇਂ ਘੜੇ ਭੰਨ ਦਿੱਤੇ ਅੰਦਰੋਂ, ਫੂਟੇ ਟੁੱਟ ਗਏ, ਬਿਖ ਮਾਟ। ਇਹ ਜ਼ਹਿਰ ਦੇ ਭਰੇ ਘੜੇ ਸੀ ਸਾਡੇ ਸਰੀਰ ਅੰਦਰ ਦੋ, ਕਿਹੜੇ? ਕਾਮ ਕ੍ਰੋਧ ਫੂਟੇ ਟੁੱਟ ਗਏ, ਬਿਖ ਜ਼ਹਿਰ ਦੇ ਭਰੇ, ਮਾਟ ਮਟਕੇ। ਤਾਂ ਕਬੀਰ ਸਾਹਿਬ, ਤਹਾਂ ਕਬੀਰੇ ਮਟ ਕੀਆ ਖੋਜਤ ਮੁਨ ਜਨ ਬਾਟ। ਇਹ ਜੋਗੀਆਂ ਦਾ ਰਾਹ ਵਾ, ਦੁਨੀਆਦਾਰ ਦਾ ਨਹੀਂ ਹੈ। ਇਹਨੂੰ ਜੋਗੀ ਲੱਭਦੇ ਰਾਹ ਨੂੰ, ਸੁੰਨ ਨੂੰ, ਸਹਿਜ ਨੂੰ। ਜਿਹੜਾ ਉਹ ਸ਼ਲੋਕ ਨਹੀਂ ਆਪਾਂ ਪੜ੍ਹਦੇ, ਕਬੀਰ ਏਕ ਮਰੰਤੇ ਦੋਏ ਮੂਏ। ਇੱਥੇ ਜਾ ਕੇ ਇੱਕ ਮਨ ਜਿਹੜਾ ਉਹ ਮਰ ਜਾਂਦਾ ਹੈ। ਇਹਦੀ ਲੋਕਾਂ ਨੇ ਬੜੀ ਵਿਆਖਿਆ ਕੀਤੀ ਹੰਕਾਰ ਤੇ ਕ੍ਰੋਧ ਤੇ। ਨਹੀਂ, ਨਹੀਂ, ਕਬੀਰ ਏਕ ਮਰੰਤੇ, ਇੱਥੇ ਜਿਹੜਾ ਇੱਕ ਮਨ ਸੀ ਉਹ ਮਰ ਗਿਆ, ਕਿਉਂਕਿ ਮਨ ਤੇ ਇੱਕ ਹੀ ਆ ਬੰਦੇ ਦੇ ਅੰਦਰ, ਮਨ ਕੋਈ ਦੋ ਨਹੀਂ ਹੈ। ਇੱਕ ਮਨ ਇੱਕ ਵਰਤਦਾ, ਜਿਤ ਲੱਗੇ ਸੋ ਥਾਇ ਪਾਏ। ਇਹ ਸੰਸਾਰ 'ਚ ਲੱਗ ਗਿਆ ਤੇ ਸੰਸਾਰ 'ਚੋਂ ਕੁਝ ਇਹਨੂੰ ਪ੍ਰਾਪਤੀ ਹੋ ਜਾਣੀ ਹੈ। ਜੇ ਅੰਦਰ ਹੰਕਾਰ 'ਚ ਲੱਗ ਗਿਆ ਤੇ ਇਹਨੂੰ ਇੱਧਰੋਂ ਕੁਝ ਪ੍ਰਾਪਤੀ ਹੋ ਜਾਣੀ। ਇੱਕ ਵਾਰ ਤੇ ਇੱਕ ਥਾਂ ਹੀ ਲੱਗਣਾ ਹੈ। ਜਿਹਨੂੰ ਮਹਾਰਾਜ ਕਹਿੰਦੇ ਆ ਵੀ ਏਕ ਗ੍ਰਹਿ ਮੈਂ ਦੋ ਨਾ ਖਟਾਈ, ਇੱਕ ਘਰ ਦੇ ਵਿੱਚ ਦੋ ਬੰਦੇ ਨਹੀਂ ਰਹਿ ਸਕਦੇ। ਇੱਕ ਸਿਆਣੇ ਦੀ ਕਹਾਵਤ ਆ ਨਾ ਕਿ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ।
ਇੱਕ ਹੀ ਪੈਂਦੀ ਆ। ਤੇ ਮਨ ਸਾਡਾ ਕੋਈ, ਕਹਿੰਦੇ ਮਨ ਹੀ 10 20, ਮਨ ਸੀ ਇੱਕ, ਮਨ ਹੀ 10 20, ਉਹ ਲੈ ਗਈ ਮਾਇਆ ਤੇ ਕੌਣ ਭੱਜੇ ਇੱਥੇ ਜਗਦੀਸ਼। ਜਿਹਨੇ ਭੱਜਣਾ ਸੀ, ਉਹਨੂੰ ਭਜਾ ਕੇ ਲੈ ਗਈ। ਭਜਾਉਣ ਵਾਲੀ ਭਜਾ ਕੇ ਲੈ ਗਈ ਸੋਭਾ ਰਾਣੀ। ਇਹ ਮਾਇਆ ਦਾ ਨਾਂ ਸੋਭਾ ਰਾਣੀ ਹੈ। ਆ ਬੁੱਢੇ ਵਾਰੇ ਵੇਖ ਕੀ ਕਰਨ ਡਏ ਲੋਕੀ, ਉੱਦਾਂ ਬ੍ਰਹਮ ਗਿਆਨ ਘੋਟਣ ਡਏ WhatsApp ਤੇ, ਚਾਹ ਦਾ ਗੜਵਾ ਲਾਗੇ ਰੱਖ ਕੇ ਤੇ ਉਹ ਤਰਲੇ ਲੈਣ ਦੇ, ਉਹ ਗੁਆਂਢੀਆਂ ਦੇ ਪਲਾਟ ਮਿਲ ਜੇ ਮੈਂ ਖਰੀਦ ਲਾਂ, ਤੇ ਉੱਦਾਂ ਬ੍ਰਹਮ ਗਿਆਨ ਘੋਟਣ ਡਏ। ਰੱਬ ਖੈਰ ਕਰੇ ਇਹਨਾਂ ਬ੍ਰਹਮ ਗਿਆਨੀਆਂ ਦਾ, ਤੂੰ ਬਚਾਵੇ ਰੱਬ। ਏਕ ਗ੍ਰਹਿ ਮੈਂ ਦੋ ਨਾ ਖਟਾਈ। ਤੇ ਕਬੀਰ ਸਿੰਘ ਏਕ ਮਰੰਤੇ, ਬੰਦੇ ਦੇ ਸਰੀਰ ਅੰਦਰ ਦੋ ਦੋ ਚੀਜ਼ਾਂ ਵਾ, ਪਰ ਮਨ ਇੱਕ ਵਾ। ਜਿੱਦਾਂ ਦੋ ਕੰਨ ਨੇ, ਦੋ ਅੱਖਾਂ ਨੇ ਨਾ, ਇਹ ਦੋ ਦੋ ਚੀਜ਼ਾਂ ਵਾ, ਦੋ ਬਾਹਾਂ ਵਾ, ਦੋ ਲੱਤਾਂ ਵਾ, ਦੋ ਕਿਡਨੀਆਂ ਵਾ, ਹਾਂਜੀ, ਦੋ ਫੇਫੜੇ ਆ, ਦੋ ਦੋ ਗੂਠੇ ਆ, ਇੱਦਾਂ ਹੀ ਹੈ ਨਾ। ਪਰ ਇੱਕ ਸਰੀਰ ਵਿੱਚ ਇੱਕ ਚੀਜ਼, ਉਹ ਇੱਕ ਕਹਿੰਦੇ ਮਨ ਵਾ। ਜਿੱਦਾਂ ਨੱਕ ਵਾ, ਕੰਨ ਵਾ, ਇਹ ਦੋ ਦੋ ਸੁਰਾਖ ਸਾਡੇ। ਤੇ ਕਬੀਰ ਸਾਹਿਬ ਨੇ ਏਕ ਮਰੰਤੇ, ਇਹ ਸਰੀਰ ਵਿੱਚੋਂ ਇੱਕ ਮਰਿਆ ਜਿਹੜਾ ਇੱਕ ਰਹਿੰਦਾ ਸੀ, ਉਹ ਕੀ? ਉਹ ਸੀ ਮਨ ਸਾਡਾ। ਤੇ ਜਦੋਂ ਇੱਕ ਮਰਿਆ ਨਾ, ਉਹ ਇੱਕ ਦੇ ਮਰਨ ਦੇ ਨਾਲ ਇੱਕ ਹੋਰ ਮਰ ਗਿਆ। ਏਕ ਮਰੰਤੇ ਦੋ ਮੂਏ, ਦੋ ਮਰ ਗਏ। ਉਹ ਕਿਹੜਾ? ਮੂੰਹ ਮਰ ਗਿਆ। ਗੰਦਾ ਖਾਣਾ, ਗੰਦਾ ਬੋਲਣਾ, ਇਹ ਸਭ ਤੋਂ ਭੈੜੀਆਂ ਆਦਤਾਂ ਨੇ, ਇਹ ਵੀ ਮਰ ਗਈਆਂ। ਕਦੀ ਸਾਧ ਨੇ ਨਾ ਗੰਦਾ ਖਾਧਾ, ਨਾ ਗੰਦ ਬੋਲਿਆ। ਨਾ, ਦਸਵੇਂ ਪਾਤਸ਼ਾਹ ਦਾ ਵਾਕ ਹੈ, ਗੁਰ ਕਾ ਸਿੱਖ ਮੰਦ ਵਾਕੀ ਨਾ ਹੋਵੇ। ਕਦੀ ਸਾਧੂ ਨੇ ਨਹੀਂ ਗੰਦ ਖਾਧਾ, ਨਾ ਗੰਦ ਬੋਲਿਆ, ਕਿਉਂ ਮਰ ਹੀ ਗਿਆ ਉਹ ਤਾਂ। ਇਹਨੂੰ ਕਹਿੰਦੇ ਮਰਨਾ। ਉਹ ਜਿਹੜਾ ਮਰਨਾ, ਉਹ ਤੇ ਚਾਰ ਬੰਦੇ ਚੁੱਕ ਕੇ ਲੈ ਜਾਂਦੇ ਆ, ਤੇ ਉਹ ਨਹੀਂ ਮਰਨਾ ਕੋਈ। ਦੋਏ ਮਰੰਤੇ, ਕਬੀਰ ਏਕ ਮਰੰਤੇ ਦੋ ਮੂਏ, ਦੋਏ ਮਰੰਤੇ ਚਾਰ। ਜਦੋਂ ਇਹ ਦੋ ਮਰ ਗਏ ਨਾ, ਇਹਦੇ ਨਾਲ ਦੋ ਹੋਰ ਮਰ ਗਏ। ਉਹ ਦੋ ਕਿਹੜੇ ਮਰੇ? ਉਹ ਦੋਵੇਂ ਕੰਨ ਮਰ ਗਏ। ਕਬੀਰ ਬਹਿਰਾ ਹੁਆ ਬਾਵਰਾ, ਕਬੀਰ ਕਾ ਪਾਹੂੰ ਤੇ ਪਿੰਗਲ ਪਿਆ।
ਮਾਰਿਆ ਸਤਿਗੁਰ ਬਾਣ ਜਿਹੜਾ ਆਉਂਦਾ ਬਚਨ ਕਬੀਰ ਦਾ। ਪੈਰ ਵੀ ਮਰ ਗਏ ਮੰਦੇ ਪਾਸੋਂ ਜਾਣ, ਦੋਵੇਂ ਕੰਨ ਵੀ ਮਰ ਗਏ, ਦੋਏ ਮਰਨ ਤੇ। ਏਕ ਮਰਨ ਤੇ ਦੋ ਮੂਏ, ਦੋਏ ਮਰਨ ਤੇ ਚਾਰ। ਇਹ ਚਾਰ ਦੀ ਗਿਣਤੀ ਹੋ ਗਈ। ਮਨ ਮਰਿਆ, ਦੂਜਾ ਮੂੰਹ ਮਰ ਗਿਆ, ਤੀਜਾ ਦੋ ਕੰਨ ਮਰ ਗਏ, ਚਾਰ ਹੋ ਗਏ ਨਾ। ਚਾਰ ਮਰਨ ਤੇ ਛੇ ਮੂਏ। ਕਹਿਣ ਲੱਗੇ ਇਹਦੇ ਨਾਲ ਹੋਰ ਦੋ ਮਰ ਗਏ ਤੇ ਗਿਣਤੀ ਹੋ ਗਈ ਛੇਆਂ ਦੀ। ਗਿਣਤੀ ਦੇ ਟੋਟਲ ਛੇ ਹੋ ਗਏ। ਤੇ ਉਹਦੇ 'ਚ ਜੇ ਨਾ ਕਬੀਰ ਅਗਲੀ ਤੁਕ ਲਿਖਦੇ ਨਾ, ਤੇ ਭੁਲੇਖਾ ਪੈ ਜਾਣਾ ਸੀ, ਪਤਾ ਨਹੀਂ ਕਿਹੜੇ ਦੋ ਮਰ ਗਏ, ਚਾਰ ਮਰ ਗਏ, ਛੇ ਮਰ ਗਏ, ਛੇ, ਪਤਾ ਨਹੀਂ ਲੱਗਣਾ। ਉਹਦੇ ਕਬੀਰ ਨੇ ਇੱਕ ਰਮਜ਼ ਦੀ ਵੱਡੀ ਗੱਲ ਲਿਖ ਦਿੱਤੀ ਆ ਕਿ ਚਾਰ ਪੁਰਖ ਦੋਏ ਨਾਰ। ਇਹਦੇ 'ਚ ਚਾਰ ਪੁਰਖ ਨੇ। ਕੰਨ ਜਿਹੜਾ ਇਹ ਪੁਰਖਵਾਚਕ ਵਾ। ਹਾਂਜੀ, ਮਨ ਜਿਹੜਾ ਪੁਰਖਵਾਚਕ ਵਾ, ਮੂੰਹ ਜਿਹੜਾ ਵੀ ਪੁਰਖਵਾਚਕ ਵਾ। ਚਾਰ ਪੁਰਖ ਦੋਏ ਨਾਰ। ਨਾਰਾਂ ਦੋ ਕਿਹੜੀਆਂ ਨੇ? ਇਸਤਰੀ ਕਿਹੜੀਆਂ? ਇਸਤਰੀਆਂ, ਇਸਤਰੀ ਲਿੰਗ ਹੋ ਗਿਆ ਨਾ। ਜਿਹੜੀਆਂ ਸਾਡੀਆਂ ਅੱਖਾਂ ਵਾ, ਇਹ ਇਸਤਰੀ ਲਿੰਗ ਵਾ। ਜਿਹੜੀਆਂ ਸਾਡੀਆਂ ਬਾਹਾਂ ਵਾ, ਇਹ ਵੀ ਇਸਤਰੀ ਵਾਚਕ ਵਾ। ਲੱਤਾਂ, ਇਹ ਵੀ ਇਸਤਰੀ ਵਾਚਕ ਵਾ। ਪੈਰ ਪੁਲਿੰਗ ਵਾ। ਜਦੋਂ ਨਾ ਕਹੀ ਇਸਤਰੀ ਲਿੰਗ ਵਾ ਤੇ ਰੰਬਾ ਪੁਰਖਵਾਚਕ ਵਾ। ਬੋਹੜ ਪੁਰਖਵਾਚਕ ਵਾ। ਟਾਹਲੀ ਜਿਹੜੀ ਆ ਉਹ ਇਸਤਰੀ ਵਾਚਕ, ਦਾਤਰੀ ਜਿਹੜੀ ਉਹ ਇਸਤਰੀ ਵਾਚਕ, ਟਰੈਕਟਰ ਜਿਹੜਾ ਉਹ ਪੁਰਖਵਾਚਕ ਆ, ਟਰਾਲੀ ਜਿਹੜੀ ਆ ਉਹ ਇਸਤਰੀ ਵਾਚਕ ਵਾ। ਕਬੀਰ ਸਾਹਿਬ ਕਹਿੰਦੇ ਫਿਰ ਚਾਰ ਪੁਰਖ ਦੋਏ ਨਾਰ। ਉਹ ਨਾਰਾਂ ਕਿਹੜੀਆਂ? ਉਹ ਅੱਖਾਂ ਵਾ। ਕਬੀਰ ਸਾਹਿਬ ਕਹਿੰਦੇ ਜਿਹੜਾ ਫਿਰ ਤਹਾਂ ਕਬੀਰੇ ਮਟ ਕੀਆ ਖੋਜਤ ਮੁਨ ਜਨ ਬਾਟ। ਜਦੋਂ ਉੱਥੇ ਜਾ ਕੇ ਬੰਦੇ ਦਾ ਨਿਵਾਸਾ ਹੁੰਦਾ ਨਾ, ਤੇ ਇਹ ਜਿਹੜੇ ਬੰਦੇ ਦੇ ਕਰਮ ਇੰਦਰੇ, ਗਿਆਨ ਇੰਦਰੇ ਜੋ ਬਹੁਤ ਦਵੰਦ ਖੜ੍ਹਾ ਕਰਦੇ, ਬਹੁਤ ਰੌਲਾ ਪਾਉਂਦੇ, ਇਹ ਉੱਥੇ ਜਾ ਕੇ ਸਾਰੇ ਸ਼ਾਂਤ ਹੋ ਜਾਂਦੇ। ਵੇਖੋ, ਗੰਗਾ ਬੜੀ ਭੱਜੀ ਜਾਂਦੀ, ਰੌਲੀ ਪਾਉਂਦੀ ਤੇ ਇਲਾਹਾਬਾਦ ਜਾ ਕੇ ਸ਼ਾਂਤ ਹੋ ਜਾਂਦੀ ਹੈ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ, ਇਹ ਜਿਹੜੇ ਇੰਦਰੇ ਬੰਦੇ ਦੇ ਮਨ ਰੌਲੀ ਪਾਉਂਦਾ ਨਾ, ਇਹ ਜਿਹੜਾ ਉੱਥੇ ਜਾ ਕੇ ਕਿ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ ਜਦੋਂ ਹੁੰਦਾ ਨਾ, ਬਿਲਕੁਲ ਸ਼ਾਂਤ, ਇਹਨੂੰ ਕਹਿੰਦੇ ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ। ਇਹ ਆਪਾਂ ਭਾਈ ਧਿਆਨ ਉੱਤੇ ਵਿਚਾਰ ਕੀਤੀ, ਬੜਾ ਲੰਮਾ ਸਮਾਂ, ਗੁਰੂ ਕਿਰਪਾ ਕਰੇ ਜੀ।